ਰੇਂਜ ਲੁਧਿਆਣਾ ਦੀ ਐਸਟੀਐਫ ਟੀਮ ਵੱਲੋਂ 1 ਕਿੱਲੋ 950 ਗ੍ਰਾਮ ਹੈਰੋਇਨ ਸਮੇਤ ਦੋ ਆਰੋਪੀਆਂ ਨੂੰ ਕੀਤਾ ਕਾਬੂ। ਐਕਟਿਵਾ ਤੇ ਕਰਦੇ ਸੀ ਕਰੋੜਾਂ ਦਾ ਕਾਰੋਬਾਰ। ਰੇਂਜ ਲੁਧਿਆਣਾ ਦੀ ਐਸਟੀਐਫ ਦੀ ਪੁਲਿਸ ਟੀਮ ਵੱਲੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਦੋ ਅਜਿਹੇ ਡਰੱਗ ਤਸਕਰਾਂ ਨੂੰ ਕਾਬੂ ਕੀਤਾ, ਜੋ ਐਕਟਿਵਾ ਉੱਪਰ ਹੀ ਕਰੋੜਾਂ ਰੁਪਏ ਮੁੱਲ ਦੇ ਨਸ਼ੇ ਨੂੰ ਇਧਰੋਂ ਉੱਧਰ ਕਰਕੇ ਭਾਰੀ ਮੁਨਾਫਾ ਕਮਾਉਣ ਦੇ ਲਾਲਚ ਵਿੱਚ ਮਾਸੂਮ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਨੁਕਸਾਨ ਪਹੁੰਚਾਉਂਦੇ ਸਨ। ਉਹਨਾਂ ਲੋਕਾਂ ਨੂੰ ਅੱਜ ਲੁਧਿਆਣਾ ਐਸਟੀਐਫ ਇੰਚਾਰਜ ਹਰਬੰਸ ਸਿੰਘ ਵੱਲੋਂ ਆਪਣੀ ਟੀਮ ਨਾਲ ਉਸ ਸਮੇਂ ਕਾਬੂ ਕਰ ਲਿਆ, ਜਦੋਂ ਦੋਨੋਂ ਨਸ਼ਾ ਤਸਕਰ ਜਲੰਧਰ ਬਾਈਪਾਸ ਕੋਲ ਆਪਣੇ ਗ੍ਰਾਹਕ ਦੀ ਉਡੀਕ ਕਰ ਰਹੇ ਸਨ। ਕਾਬੂ ਕੀਤੇ ਨਸ਼ਾ ਤਸਕਰਾਂ ਦੇ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ। ਅਸੀਂ ਆਪਣੇ ਚੈਨਲ ਵੱਲੋਂ ਐਸਟੀਐਫ ਟੀਮ ਨੂੰ ਵਧਾਈ ਦਿੰਦੇ ਹਾਂ ਕਿ ਉਸ ਵੱਲੋਂ ਨੌਜਵਾਨਾਂ ਨੂੰ ਬਚਾਉਣ ਖਾਤਰ ਇਹਨਾਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਲੁਧਿਆਣਾ ਤੋਂ ਰਾਮ ਕ੍ਰਿਸ਼ਨ ਅਰੋੜਾ ਦੀ ਰਿਪੋਰਟ।
ਜੀ ਸਰ। ਸਰ, ਜਿਹੜੇ ਦੋ ਦੋਸ਼ੀ ਫੜੇ ਆ ਤੁਹਾਡੇ ਵੱਲੋਂ ਤੇ ਕਿਹੜੇ ਮੁਕੱਦਮੇ ਫੜੇ?
ਕੱਲ੍ਹ ਸਾਡੀ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸੰਬੰਧ ਵਿੱਚ ਜਲੰਧਰ ਬਾਈਪਾਸ ਹਾਜ਼ਰ ਸੀ, ਜਿੱਥੇ ਇੱਕ ਅਹਿਮ ਖਬਰ ਮਿਲੀ ਕਿ ਦੋ ਆਰੋਪੀ ਕਪਿਲ ਕੁਮਾਰ ਅਤੇ ਵਰੁਣ ਕੁਮਾਰ, ਜਿਹੜੇ ਲੁਧਿਆਣਾ ਦਰੇਸੀ ਅਤੇ ਜੋਧੇਵਾਲ ਦੇ ਏਰੀਏ ਦੇ ਰਹਿਣ ਵਾਲੇ ਨੇ, ਇਹਨਾਂ ਨੇ ਸ਼ਮਸ਼ਾਨ ਘਾਟ ਥਾਣਾ ਦਰੇਸੀ ਦੇ ਏਰੀਏ ਦੇ ਵਿੱਚ ਭਾਰੀ ਮਾਤਰਾ ਵਿੱਚ ਹੈਰੋਇਨ ਆਪਣੇ ਗਾਹਕਾਂ ਨੂੰ ਵੇਚਣ ਦੇ ਲਈ ਖੜ੍ਹੇ ਨੇ। ਅਗਰ ਉੱਥੇ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਇਹਨਾਂ ਤੋਂ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋ ਸਕਦੀ ਹੈ। ਜਦੋਂ ਸਾਡੀ ਪੁਲਿਸ ਪਾਰਟੀ ਨੇ ਸ਼ਮਸ਼ਾਨ ਘਾਟ ਪਹੁੰਚ ਕੇ ਰੇਡ ਕੀਤੀ ਤਾਂ ਇਹਨਾਂ ਦੋਵਾਂ ਨੂੰ ਕਾਬੂ ਕੀਤਾ। ਜਦੋਂ ਸ਼੍ਰੀ ਸਤਵਿੰਦਰ ਸਿੰਘ ਵਿਰਕ, ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ ਪਰ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਤਲਾਸ਼ੀ ਦੌਰਾਨ ਇਹਨਾਂ ਦੀ ਐਕਟਿਵਾ ਸਕੂਟਰੀ ਦੀ ਡਿੱਗੀ ਵਿੱਚੋਂ ਸਾਨੂੰ 1 ਕਿੱਲੋ 950 ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ 54 ਅਧੀਨ ਧਾਰਾ ਐਨਡੀਪੀਐਸ ਐਕਟ ਥਾਣਾ ਐਸਟੀਐਫ ਮੋਹਾਲੀ ਵਿਖੇ ਦਰਜ ਕਰਾਇਆ ਗਿਆ।
ਸਰ, ਜਦੋਂ ਇਹਨਾਂ ਨੂੰ ਤੁਸੀਂ ਫੜਿਆ ਤੇ ਇਹਨਾਂ ਨਾਲ ਕੋਈ ਹੋਰ ਵਿਅਕਤੀ ਵੀ ਸੀ ਜਾਂ ਇਹ ਦੋ ਜਣੇ ਸੀ?
ਨਹੀਂ, ਫਿਲਹਾਲ ਇਹ ਦੋਵੇਂ ਸੀਗੇ। ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਵਾਂਗੇ, ਇਹਨਾਂ ਦੇ ਸਾਥੀਆਂ ਬਾਰੇ ਪਤਾ ਕਰਾਂਗੇ, ਇਹਨਾਂ ਦੀਆਂ ਪ੍ਰਾਪਰਟੀਆਂ ਜੋ ਵੀ ਇਹਨਾਂ ਨੇ ਬਣਾਈਆਂ ਨੇ ਉਹਨਾਂ ਦੀ ਪੜਤਾਲ ਕਰਾਂਗੇ, ਇਹਨਾਂ ਦੇ ਬੈਂਕ ਅਕਾਊਂਟਾਂ ਦੀ ਪੜਤਾਲ ਕਰਾਂਗੇ। ਅਸੀਂ ਅਗਰ ਕੋਈ ਇਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਹੋਈ, ਐਜ ਪਰ ਲਾ ਉਹਨੂੰ ਅਸੀਂ ਜ਼ਬਤ ਕਰਾਵਾਂਗੇ।
ਸਰ, ਕੀ ਇਹ ਜਿਹੜੇ ਦੋਸ਼ੀ ਹੈ ਜਿਹੜੇ ਆਪ ਵੀ ਨਸ਼ਾ ਕਰਦੇ ਨੇ?
ਫਿਲਹਾਲ ਇਹਨਾਂ ਨੇ ਦੱਸਿਆ ਵੀ ਅਸੀਂ ਨਹੀਂ ਕਰਦੇ। ਇਹਨਾਂ ਦਾ ਅਸੀਂ ਡੋਪ ਟੈਸਟ ਕਰਾਵਾਂਗੇ, ਉਹਦੇ ਤੋਂ ਸਾਨੂੰ ਕਲੀਅਰ ਹੋਵੇਗਾ ਵੀ ਇਹ ਆਪ ਨਸ਼ਾ ਕਰਦੇ ਹਨ ਜਾਂ ਨਹੀਂ।
ਸਰ, ਇਹਨਾਂ ਦਾ ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜਾਂ?
ਉਹ ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। ਰਿਮਾਂਡ ਲੈ ਕੇ ਇੱਕ ਕੰਸਰਨਡ ਪੁਲਿਸ ਸਟੇਸ਼ਨਾਂ ਤੋਂ ਅਸੀਂ ਇਹਨਾਂ ਦਾ ਰਿਕਾਰਡ ਹਾਸਲ ਕਰਾਂਗੇ ਕਿ ਪਹਿਲਾਂ ਇਹਨਾਂ ਦੇ ਬੈਕਗਰਾਉਂਡ ਕੋਈ ਪਹਿਲਾ ਪਰਚਾ ਦਰਜ ਹੈ ਜਾਂ ਨਹੀਂ।
ਸਰ, ਹੁਣ ਇਹਨਾਂ ਤੇ ਕਿਹੜੀ ਕਿਹੜੀ ਧਾਰਾ ਲਗਾ ਕੇ ਜਿਹੜਾ
ਧਾਰਾ 21, 21C 29 NDPS act.
ਠੀਕ।